ਮੀਰੀ ਪੀਰੀ ਦੇ ਮਾਲਕਾ ਸ਼ਹਿਨਸ਼ਾਹ, ਤੇਰੇ ਚਰਨਾਂ ਤੋਂ ਜਾਵਾਂ ਬਲਿਹਾਰ ਦਾਤਾ। ਤੁਸਾਂ ਸਾਜ ਕੇ ਤਖਤ ਅਕਾਲ ਦਾ ਜੀ ਬਖਸ਼ ਦਿੱਤਾ ਹੈ ਸਿੱਖਾਂ ਨੂੰ ਮਾਣ ਦਾਤਾ। ਸਜ਼ਾ ਦੇਣ ਲਈ ਜਾਬਰਾ ਜਰਵਾਣਿਆਂ ਨੂੰ, ਸਜ਼ਾ ਦੇਣ ਲਈ ਜਾਬਰ ਜਰਵਾਣਿਆਂ ਨੂੰ, ਤੇ ਤੇਗਾ ਮੀਰੀ ਦੀ ਲਈ ਤੁਸਾਂ ਤਾਣ ਦਾਤਾ। ਗਿਣੇ ਜਾਣ ਨਾ ਪਰ ਉਪਕਾਰ ਤੇਰੇ ਹੋ, ਤੇ ਬੰਕਾ ਸ਼ਹਿਰ ਕੀ ਕਰੇ ਬਿਆਨ ਦਾਤਾ, ਤੇ ਬੰਕਾ ਸ਼ਹਿਰ ਕੀ ਕਰੇ ਬਿਆਨ ਦਾਤਾ।
ਡੰਡੋਤ ਬੰਦਨ ਅਣਕ ਬਾਰ ਸਰਬ ਕਲਾ ਸਮਰੱਥ, ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ।
ਸੰਮਤ ਸੋਲਾਂ ਸੌ ਬਵੰਜਾ ਹਾੜ ਮਹੀਨੇ ਸੀ, ਮੀਂਹ ਮਿਹਰਾਂ ਦੇ ਵਸੇ ਤਪਦੇ ਠਰ ਗਏ ਸੀਨੇ ਸੀ, ਮੀਂਹ ਮਿਹਰਾਂ ਦੇ ਵਸੇ ਤਪਦੇ ਠਰ ਗਏ ਸੀਨੇ ਸੀ।
ਓ ਜਨਮ ਲਿਆ ਕਰ ਆ ਕੇ ਮਾਂ ਗੰਗਾ ਦਲਗੀਰੀ ਦੇ, ਦਲ ਪੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ, ਦਲ ਪੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ।
ਸੰਮਤ ਸੋਲਾਂ ਸੌ ਬਵੰਜਾ ਹਾੜ ਮਹੀਨੇ ਸੀ। ਮੀਂਹ ਮਿਹਰਾਂ ਦੇ ਵਸੇ, ਤਪਦੇ ਠਰ ਗਏ ਸੀਨੇ ਸੀ। ਮੀਂਹ ਮਿਹਰਾਂ ਦੇ ਵਸੇ, ਤਪਦੇ ਠਰ ਗਏ ਸੀਨੇ ਸੀ।
ਓ ਜਨਮ ਲਿਆ ਘਰ ਆ ਕੇ ਮਾਂ ਗੰਗਾ ਦਲਗੀਰੀ ਦੇ, ਦਲ ਪੰਜਣ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ। ਦਲ ਪੰਜਣ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ।
ਖੁਸ਼ੀਆਂ ਬਹੁਤ ਮਨਾਈਆਂ ਸ਼੍ਰੀ ਗੁਰੂ ਅਰਜਨ ਪਿਆਰੇ ਨੇ, ਪੁੰਨ ਦਾਨ ਬੜੇ ਕੀਤੇ, ਲੰਗਰ ਲਾਤੇ ਭਾਰੇ ਨੇ। ਪੁੰਨ ਦਾਨ ਬੜੇ ਕੀਤੇ, ਲੰਗਰ ਲਾਤੇ ਭਾਰੇ ਨੇ।
ਓ ਜੋ ਕਰ ਗਿਆ ਸੋ ਤਰ ਗਿਆ, ਦਰਸ਼ਨ ਗੈਰ ਗੰਭੀਰੀ ਦੇ। ਦਲ ਪੰਜਣ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ। ਦਲ ਪੰਜਣ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ।
ਪ੍ਰਿਥੀਏ ਕਹਿਰ ਕਮਾਇਆ ਸਦਕੇ ਦਾਈ ਸਪੇਰੇ ਨੂੰ, ਦਹੀਂ ਵਿੱਚ ਯਾਰ ਮਿਲਾ ਕੇ ਦੇਤਾ ਸਤਿਗੁਰ ਮੇਰੇ ਨੂੰ। ਦਹੀਂ ਵਿੱਚ ਯਾਰ ਮਿਲਾ ਕੇ ਦੇਤਾ ਸਤਿਗੁਰ ਮੇਰੇ ਨੂੰ।
ਓ ਪਰ ਮਿੰਟਾਂ ਵਿੱਚ ਬਾਜ ਖੋਲ ਤੇ ਪਾਪ ਅਖੀਰੀ ਦੇ। ਦਲ ਪੰਜਣ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ। ਦਲ ਪੰਜਣ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ।
ਦੋ ਤਲਵਾਰਾਂ ਪੈ ਲਈਆਂ ਮੀਰੀ ਤੇ ਪੀਰੀ ਦੀ, ਬਾਦਸ਼ਾਹਾਂ ਤੋਂ ਉੱਚੀ ਕਰਤੀ ਸ਼ਾਨ ਫਕੀਰੀ ਦੀ। ਦੋ ਤਲਵਾਰਾਂ, ਦੋ ਤਲਵਾਰਾਂ ਪੈ ਲਈਆਂ ਮੀਰੀ ਤੇ ਪੀਰੀ ਦੀ, ਬਾਦਸ਼ਾਹਾਂ ਤੋਂ ਉੱਚੀ ਕਰਤੀ ਸ਼ਾਨ ਫਕੀਰੀ ਦੀ। ਬਾਦਸ਼ਾਹਾਂ ਤੋਂ ਉੱਚੀ ਕਰਤੀ ਸ਼ਾਨ ਫਕੀਰੀ ਦੀ।
ਓ ਸਿਰ ਸ਼ਾਹੀ ਦਸਤਾਰ ਸਜਾਣੀ ਠਾਠ ਅਮੀਰੀ ਦੇ।
ਦਲ ਪੰਜਣ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ। ਦਲ ਪੰਜਣ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ।
ਬਾਦਸ਼ਾਹਾਂ ਦੇ ਵਾਂਗਰ, ਬਾਦਸ਼ਾਹਾਂ ਦੇ ਵਾਂਗਰ ਕਲਗੀ ਲਾ ਕੇ ਬਹਿੰਦੇ ਸੀ।
ਵਾਹ ਵਾਹ।
ਸ਼ਸਤਰ ਧਾਰੀ ਯੋਧੇ ਅਰਦਲ ਦੇ ਵਿੱਚ ਰਹਿੰਦੇ ਸੀ। ਹੋ ਸ਼ਸਤਰ ਧਾਰੀ ਯੋਧੇ ਅਰਦਲ ਦੇ ਵਿੱਚ ਰਹਿੰਦੇ ਸੀ।
ਓ ਹਾਥੀ ਘੋੜੇ ਬਾਜ ਨਗਾਰੇ ਚੋਜ ਅਮੀਰੀ ਦੇ। ਦਲ ਪੰਜਣ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ। ਦਲ ਪੰਜਣ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ।
ਓ ਜਿਹੜਾ ਵੀ ਜਰਨੈਲ ਗੁਰਾਂ ਤੇ ਚੜ੍ਹ ਕੇ ਆਉਂਦਾ ਰਿਹਾ, ਓਏ ਬੋਪਾ ਰਾਈਆਂ ਲਿਖਦਾ ਆਖਰ ਨੂੰ ਪਛਤਾਉਂਦਾ ਗਿਆ। ਜਿਹੜਾ ਵੀ ਜਰਨੈਲ ਗੁਰਾਂ ਤੇ ਚੜ੍ਹ ਕੇ ਆਉਂਦਾ ਰਿਹਾ, ਬੋਪਾ ਰਾਈਆਂ ਲਿਖਦਾ ਆਖਰ ਨੂੰ ਪਛਤਾਉਂਦਾ ਗਿਆ। ਬੋਪਾ ਰਾਈਆਂ ਲਿਖਦਾ ਆਖਰ ਨੂੰ ਪਛਤਾਉਂਦਾ ਗਿਆ।
ਓ ਚੰਡੀਗੜ੍ਹੀਏ ਜਥੇ ਬੋਲਦੇ ਬੋਲ ਅਖੀਰੀ ਦੇ।
ਦਲ ਪੰਜਣ ਗੁਰ ਯੋਧੇ
ਮਾਲਕ ਮੀਰੀ ਪੀਰੀ ਦੇ। ਦਲ ਪੰਜਣ ਗੁਰ ਯੋਧੇ ਮੀਰੀ ਪੀਰੀ ਦੇ।
ਮਾਲਕ